ਕਲਾ ਦੇ ਅੰਗ ਸੰਗ ਵਿੱਚ ਮੋਹਨ ਗਿੱਲ ਤੁਹਾਡਾ ਸਭ ਦਾ ਇੱਕ ਵਾਰ ਫੇਰ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ। ਹਰ ਹਫ਼ਤੇ ਬੜਾ ਮਾਣ ਦਿੰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਜਿਸ ਤਰ੍ਹਾਂ ਆਪਾਂ ਜਾਣਦੇ ਹਾਂ, ਆਪਾਂ ਹਰ ਵੀਕ ਗੱਲਬਾਤ ਕਰਦੇ ਹਾਂ ਕਿਸੇ ਕਲਾ ਦੇ ਨਾਲ ਸੰਬੰਧਿਤ ਵਿਅਕਤੀਆਂ ਦੇ ਨਾਲ। ਅੱਜ ਉਸੇ ਲੜੀ ਦੇ ਵਿੱਚ ਸਾਡੇ ਕੋਲ ਆਏ ਹੋਏ ਨੇ ਪੰਜਾਬ ਤੋਂ ਵਿਸ਼ੇਸ਼ ਤੌਰ ਤੇ ਚੱਲ ਕੇ ਦਰਸ਼ਨ ਸਿੰਘ ਦੋਸਾਂਝ। ਉਹ ਜਿੱਥੇ ਉਹ ਕਵਿਤਾ ਲਿਖਦੇ ਆ, ਉਹਦੇ ਨਾਲ ਨਾਲ ਉਹ ਗਲਪ ਸਾਹਿਤ ਦੇ ਵਿੱਚ ਉਹਨਾਂ ਨੇ ਕਹਾਣੀਆਂ, ਨਾਵਲ ਵੀ ਉਹਦੇ ਉੱਤੇ ਹੱਥ ਅਜ਼ਮਾਈ ਕਰ ਰਹੇ ਨੇ। ਸਭ ਤੋਂ ਪਹਿਲਾਂ ਆਓ ਉਹਨਾਂ ਦਾ ਸਵਾਗਤ ਕਰਦੇ ਹਾਂ। ਦਰਸ਼ਨ ਸਿੰਘ ਜੀ, ਕਲਾ ਦੇ ਅੰਗ ਸੰਗ ਵਿੱਚ ਜੀ ਆਇਆਂ ਨੂੰ।
ਬਹੁਤ ਬਹੁਤ ਮਿਹਰਬਾਨੀ ਜੀ, thank you, ਤੁਸੀਂ ਸੱਦਿਆ, ਇੱਥੇ ਮੌਕਾ ਦਿੱਤਾ,
ਮਿਹਰਬਾਨੀ। ਤੁਸੀਂ ਪੰਜਾਬ ਤੋਂ ਵਿਸ਼ੇਸ਼ ਤੌਰ ਤੇ ਚੱਲ ਕੇ ਆਏ ਹੋ, ਸਾਡੇ ਮਹਿਮਾਨ ਹੋ ਕੈਨੇਡਾ ਦੇ ਵਿੱਚ ਇਸ ਵੇਲੇ। ਤੇ ਪਹਿਲਾਂ ਤਾਂ ਮੈਨੂੰ ਇਹ ਦੱਸੋ, ਤੁਹਾਡਾ ਜਿਹੜਾ ਪਿਛੋਕੜ, ਤੁਸੀਂ ਜਿਹੜਾ ਦੋਸਾਂਝ ਪਿੰਡ, ਇਹ ਮੋਗੇ ਦੇ ਨਾਲ ਲੱਗਦਾ ਹੈਗਾ ਜਿਹੜਾ ਤੁਹਾਡੇ ਵਾਲਾ ਦੋਸਾਂਝ ਪਿੰਡ, ਤੇ ਥੋੜ੍ਹਾ ਜਿਹੀ ਆਪਣੇ ਪਿਛੋਕੜ ਬਾਰੇ ਜਾਣਕਾਰੀ ਦਿਓ।
ਹਾਂਜੀ, ਮੇਰਾ ਜਨਮ ਜੀ ਪਿੰਡ ਦੁਸਾਂਝ, ਜ਼ਿਲ੍ਹਾ ਮੋਗਾ ਇਸ ਵੇਲੇ, ਉਸ ਵੇਲੇ ਜ਼ਿਲ੍ਹਾ ਫਿਰੋਜ਼ਪੁਰ ਸੀ ਇਹ, ਅਤੇ ਉਹਦੇ ਵਿੱਚ ਹੋਇਆ।
ਹੂੰ ਹੂੰ
ਇਹ ਪਿੰਡ ਸਾਡਾ ਬਿਲਕੁਲ ਮੋਗੇ ਦੇ ਨਾਲ ਲੱਗਦਾ ਅਤੇ ਉੱਥੇ ਹੀ ਪੜ੍ਹੇ ਅਸੀਂ।
ਹੂੰ ਹੂੰ ਹੂੰ
ਉੱਥੋਂ ਫਿਰ ਅੱਗੇ ਕਿਸੇ ਹੋਰ ਸਕੂਲ ਦੇ ਵਿੱਚ ਅਸੀਂ ਦਸਵੀਂ ਕੀਤੀ।
ਹੂੰ
ਮੋਗੇ ਗੁਰੂ ਨਾਨਕ ਕਾਲਜ ਦੇ ਵਿੱਚੋਂ ਅਸੀਂ ਬੀ ਏ ਕੀਤੀ ਮੈਂ, ਅਤੇ ਬੀ ਏ ਕਰਕੇ ਫਿਰ ਮੈਂ ਕੁਛ ਚਿਰ ਜਗਬਾਣੀ ਦੇ ਵਿੱਚ ਜੋਬ ਕੀਤੀ, ਅਤੇ ਜਗਬਾਣੀ ਤੋਂ ਮਗਰੋਂ ਫਿਰ ਮੈਂ ਇੱਥੇ ਕਲੈਰੀਕਲ ਜੋਬ ਮਿਲ ਗਈ ਸੀ ਮੈਨੂੰ ਖੰਡ ਮਿਲ ਜੀਰੇ ਦੇ ਵਿੱਚ।
ਹੂੰ ਹੂੰ ਅੱਛਾ। ਹੂੰ
ਫਿਰ ਮੈਂ ਉੱਥੇ ਪੱਚੀ ਸਤਾਈ ਸਾਲ ਲਾਏ ਸੀ।
ਪੱਚੀ ਸਤਾਈ ਸਾਲ ਉੱਥੇ ਜੋਬ, ਇਹਦਾ ਮਤਲਬ ਤੁਸੀਂ ਫਿਰ ਪੱਤਰਕਾਰੀ ਨਾਲ ਵੀ ਥੋੜ੍ਹਾ ਜੁੜੇ ਰਹੇ ਹੋ।
ਹਾਂਜੀ, ਜੁੜੇ ਰਹੇ। ਜੋਗਿੰਦਰ ਸੰਧੂ ਮੇਰਾ ਦੋਸਤ ਸੀਗਾ, ਜੋਗਿੰਦਰ ਸੰਧੂ ਜਗਬਾਣੀ, ਉਹ ਮੇਰੇ ਨਾਲ ਹੀ ਪੜ੍ਹਿਆ ਮੋਗੇ, ਇੱਥੇ ਇਕੱਠੇ ਪੜ੍ਹੇ ਅਸੀਂ ਅਤੇ ਇਕੱਠੀ ਸਾਡੀ ਡਿਊਟੀ ਸੀਗੀ, ਅਤੇ ਉਹ ਫਿਰ ਅਸੀਂ ਇਕੱਠੇ ਉੱਥੇ ਜਾ ਲੱਗੇ ਸੀ।
ਹਾਂਜੀ, ਜੋਗਿੰਦਰ ਸੰਧੂ, ਹਾਂਜੀ ਹਾਂਜੀ ਹਾਂਜੀ। ਇਸੇ ਸਫ਼ਰ ਦੇ ਦੌਰਾਨ ਆਪਣੇ ਦਰਸ਼ਨ ਸਿੰਘ ਦੋਸਾਂਝ, ਜਿਹੜੇ ਕਿ ਪਹਿਲਾਂ ਤੁਸੀਂ ਦਰਸ਼ਨ ਸੰਘਾ ਦੇ ਨਾਂ ਥੱਲੇ ਵੀ ਲਿਖਦੇ ਰਹੇ ਹੋ,
ਸੰਘਾ ਦੇ ਸੰਘਾ ਦੇ ਹਾਂਜੀ।
ਸਾਹਿਤ ਨਾਲ ਕਿਵੇਂ ਜੁੜ ਗਏ?
ਅਸਲ 'ਚ ਸੰਗੀਤ ਦਾ ਮੈਨੂੰ ਸ਼ੌਂਕ ਬਹੁਤ ਸੀ।
ਅੱਛਾ।
ਸੰਗੀਤ ਤਾਂ ਮੈਂ ਇੰਨਾ ਸੁਣਿਆ ਬਈ ਬਹੁਤ ਜ਼ਿਆਦਾ, ਅਤੇ ਜਦੋਂ ਪਿੰਡ ਦੇ ਵਿੱਚ ਉਦੋਂ ਸਪੀਕਰ ਲੱਗਦੇ ਹੁੰਦੇ ਸੀ ਜਿਹੜੇ ਮੰਜਿਆਂ ਨਾਲ ਬੰਨ੍ਹ ਕੇ ਲੱਗਦੇ ਸੀ, ਹਾਂਜੀ, ਅਤੇ ਉਹ ਅਸੀਂ ਤਾਂ ਕਈ ਵਾਰ ਮੂਹਰੇ ਬਹਿ ਬਹਿ ਕੇ ਸੁਣੇ ਉਹ।
ਹੂੰ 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 ਹਾਂ, ਮੰਜਿਆਂ ਨੂੰ ਮੰਜੇ ਜੋੜ ਕੇ ਸਪੀਕਰ ਲੱਗਦੇ। ਹਾਂ
ਅਤੇ ਫਿਰ ਉਹ ਸੁਣਦਿਆਂ ਸੁਣਦਿਆਂ ਮਨ ਦੇ ਵਿੱਚ ਆਉਣਾ, ਯਾਰ ਇਹ ਕੈਸੇ ਬੰਦੇ ਹੋਣਗੇ, ਕਿੱਥੇ ਰਹਿੰਦੇ ਆ, ਕਿਹੋ ਜਿਹੇ ਬੰਦੇ ਆ ਇਹ।
ਹਾਂ ਹਾਂ ਹੂੰ
ਅਤੇ ਫਿਰ ਥੋੜ੍ਹੀ ਜਿਹੀ ਲੱਗਾ ਵੀ ਸੁਣਦਿਆਂ ਸੁਣਦਿਆਂ ਇਹ ਆਇਆ, ਯਾਰ ਇਹ ਗਾਉਂਦਾ ਫਲਾਨਾ ਬੰਦਾ ਪਿਆ, ਨਾ ਕਿਸੇ ਹੋਰ ਬੰਦੇ ਦਾ ਲੈਂਦਾ ਪਿਆ, ਇਹ ਚੱਕਰ ਕੀ ਹੈ, ਇਹ ਕਹਾਣੀ ਗੇੜ ਕੀ ਹੈ।
ਹੂੰ ਹੂੰ ਵਿੱਚ ਨਾ ਹੋ ਕਿਸੇ ਹੋਰ ਦਾ।
ਫਿਰ ਹਾਂ, ਲੇਖਕ ਦਾ ਨਾਂ ਆਉਣਾ।
ਉਹ ਲੇਖਕ ਦਾ ਨਾਮ ਆ। ਹਾਂ।
ਫਿਰ ਪਤਾ ਲੱਗਾ ਵੀ ਇਹ ਲਿਖਣ ਵਾਲੇ ਹੋਰ ਆ ਤੇ ਗਾਉਣ ਵਾਲੇ ਹੋਰ ਆ, ਵੀ ਗਾਣਾ ਪਹਿਲਾਂ ਲਿਖਿਆ ਹੁੰਦਾ ਤਾਂ ਗਾਉਣ ਵਾਲਾ ਉਹਨੂੰ ਗਾਉਂਦਾ।
ਹੂੰ ਹੂੰ ਹੂੰ
ਤੇ ਇਸੇ ਚੇਟਕ ਦੇ ਵਿੱਚ ਵੀ ਇਹ ਬੰਦੇ ਕੈਸੇ ਹੈ, ਕਿਸ ਤਰ੍ਹਾਂ ਦੇ ਬੰਦੇ ਆ।
ਹੂੰ ਹੂੰ
ਤੇ ਫਿਰ ਅਸੀਂ ਸਕੂਲਾਂ 'ਚ ਭੱਜ ਕੇ ਅਖਾੜਾ ਵੀ ਸੁਣਨ ਜਾਂਦੇ ਰਹੇ ਹਾਂ, ਉਦੋਂ ਮੁਹੰਮਦ ਸਦੀਕ ਰਮਲੇ ਹੋਣੀ ਵਗੈਰਾ ਵਗੈਰਾ।
ਹੂੰ ਉਹ ਸਾਰੇ ਹੀ ਜਾਂਦੇ ਰਹੇ ਆਪਾਂ।
ਹਾਂਜੀ, ਉਹ ਸੁਣੇ, ਉਹ ਸੁਣਦਿਆਂ ਸੁਣਦਿਆਂ ਤੇ ਫਿਰ ਅਸੀਂ ਕਾਲਜ ਚਲੇ ਗਏ।
ਹੂੰ ਹੂੰ
ਕਾਲਜ ਦੇ ਵਿੱਚ ਫਿਰ ਕੇਰਾਂ ਉੱਥੇ ਗੋਲੀ ਚੱਲ ਗਈ ਸੀਗੀ ਤੇ ਕੁਛ ਮੁੰਡੇ ਸ਼ਹੀਦ ਹੋ ਗਏ ਸੀਗੇ।
ਮੋਗੇ ਮੈਨੂੰ ਮੈਨੂੰ ਪਤਾ ਬਿਲਕੁਲ ਮੋਗੇ।
ਹਾਂਜੀ ਹਾਂਜੀ। ਤੇ ਉਹਨਾਂ ਦੇ ਪਿੰਡ ਪਿੰਡ ਕਈਆਂ ਪਿੰਡਾਂ ਦੇ ਵਿੱਚ ਭੋਗ ਪਾਏ ਗਏ ਉਹਨਾਂ ਦੇ,
ਹਾਂਜੀ, ਅਸੀਂ ਵੀ ਜਾਂਦੇ ਰਹੇ ਹਾਂ ਉਹਨਾਂ ਭੋਗਾਂ ਦੇ ਉੱਤੇ ਕਾਲਜ ਚੋਂ।
ਉਹਨਾਂ ਦੇ ਕਈਆਂ ਪਿੰਡਾਂ ਦੇ ਵਿੱਚ ਭੋਗ ਪਾਏ ਗਏ।
ਹੂੰ
ਉੱਥੇ ਫਿਰ ਪਹਿਲੀ ਵਾਰ ਮੈਂ ਜਿਹੜਾ ਇੱਕ ਗੀਤ ਲਿਖਿਆ ਸੀਗਾ,
ਹੂੰ
ਕੌਣ ਇਹਨਾਂ ਦੀਆਂ ਸਹੂ ਭਰਾਵੋ, ਕੌਣ ਇਹਨਾਂ ਦੀਆਂ ਸਹੂ। ਇਹ
ਜੇ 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 ਯਾਦ ਹੈਗਾ ਤਾਂ ਉਹਨੂੰ ਇੱਕ ਨਾ ਦਾ ਫਿਕਰ ਹੁਣ ਨਹੀਂ ਯਾਦ ਨਹੀਂ।
ਨਹੀਂ ਨਹੀਂ ਹੁਣ ਨਹੀਂ, ਉਹ ਹੁਣ ਨਹੀਂ ਹੋਣਾ।
ਹੂੰ
ਤੇ ਉਹ ਗੌਰਮੈਂਟ ਦੀ ਧੱਕੇਸ਼ਾਹੀ ਤੇ ਸੀ ਵੀ ਕੌਣ ਇਹਨਾਂ ਦੀਆਂ ਸਹੂ।
ਹੂੰ
ਉਹ ਲਾਲ ਚੰਦ ਯਮਲੇ ਜੱਟ ਦਾ ਉਦੋਂ ਇੱਕ ਗੀਤ ਆਇਆ ਸੀਗਾ, ਚਿੱਟਾ ਹੋ ਗਿਆ ਲਹੂ ਭਰਾਵੋ ਚਿੱਟਾ ਹੋ ਗਿਆ, ਤੇ ਉਹਦੀ ਤਰਜ਼ ਤੇ ਉਹ ਜਿਵੇਂ ਜਿਹੜੇ ਨਵੇਂ ਲਿਖਣ ਵਾਲੇ ਬੰਦੇ ਹੁੰਦੇ ਨਾ, ਬੱਚਾ ਹੁੰਦਾ ਤੇ ਉਹ ਵੇਖਦਾ ਵੀ ਕਿਹੜਾ ਫੇਮ ਜਿਹਾ ਗੀਤ ਕੋਈ ਹੈਗਾ ਚੰਗਾ ਲੱਗਦਾ ਮਨ ਨੂੰ, ਉਸੇ ਦੀ ਤਰਜ਼ ਤੇ ਉਹ ਲਿਖਣਾ।
ਹਾਂਜੀ ਹਾਂਜੀ, ਚਿੱਟਾ ਹੋ ਗਿਆ ਉਹਦੇ ਉਹਦੀ ਤਰਜ਼ ਦੇ ਉੱਤੇ। ਹੂੰ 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 ਹਾਂ, ਉਸ ਤਰਜ਼ ਤੋਂ ਲਿਖਦਾ।
ਤੇ ਮੈਂ ਵੀ ਐਵੇਂ ਕੀਤਾ ਸੀ।
ਹਾਂ।
ਮੁੜ ਕੇ ਫਿਰ ਮੈਂ ਜੋ ਕਾਲਜ ਦੇ ਵਿੱਚ ਚਲੇ ਗਏ ਤੇ ਉੱਥੇ ਮੈਂ ਅੰਗਰੇਜ਼ੀ 'ਚ ਕਾਫੀ ਤੇਜ਼ ਸੀਗਾ ਤੇ ਮੈਂ ਅੰਗਰੇਜ਼ੀ ਦਾ ਐਡੀਟਰ, ਸਟੂਡੈਂਟ ਐਡੀਟਰ ਬਣ ਗਿਆ।
ਹੂੰ ਬਣ ਗਿਆ। ਹਾਂਜੀ।
ਤੇ ਉੱਥੇ ਕੁਛ ਨਜ਼ਮਾਂ ਅੰਗਰੇਜ਼ੀ 'ਚ ਲਿਖੀਆਂ ਮੈਂ ਪਹਿਲਾਂ, ਤੇ ਉਹ ਅੰਗਰੇਜ਼ੀ ਦੇ ਵਿੱਚ ਲਿਖਣ ਕਰਕੇ ਪਹਿਲਾਂ ਮੈਂ ਛਪਿਆ ਸੀ ਕਾਲਜ ਦੇ ਵਿੱਚ ਤੇ ਉਹ ਐਡੀਟਰ ਬਣ ਗਿਆ।
ਹੂੰ ਹੂੰ
ਫਿਰ ਮੈਂ ਦੋ ਸਾਲ ਉੱਥੇ ਐਡੀਟਰ ਰਿਹਾ ਅੰਗਰੇਜ਼ੀ ਸੈਕਸ਼ਨ ਦਾ।
ਹੂੰ ਓਕੇ।
ਤੇ ਨਾਲ ਫਿਰ ਜਿਹੜੀ ਕਾਲਜ ਦੀ ਸਾਹਿਤ ਸਭਾ ਸੀ ਉਹਦਾ ਵੀ ਮੈਂ ਜਨਰਲ ਸੈਕਟਰੀ ਵਗੈਰਾ ਬਣ ਗਿਆ।
ਹਾਂ। ਹੂੰ
ਪ੍ਰੋਫੈਸਰ ਸ਼ੇਰ ਸਿੰਘ ਕਮਲ ਸਾਡੇ ਇੰਚਾਰਜ ਹੁੰਦੇ,
ਅੱਛਾ ਅੱਛਾ ਅੱਛਾ, ਕਿਆ ਬਾਤ ਆ।
ਉਦੋਂ ਸਾਨੂੰ ਪੜ੍ਹਾਉਂਦੇ ਹੁੰਦੇ ਸੀ।
ਹਾਂ ਹਾਂ ਹਾਂ।
ਤੇ ਉਦੋਂ ਪ੍ਰੋਫੈ ਆਪਣੇ ਜਿਹੜੇ ਵਾਈਸ ਚੇਅਰਮੈਨ ਗੁਰਦੇਵ ਸਿੰਘ ਸਿੱਧੂ, ਉਹ ਵੀ ਉਦੋਂ ਮੋਗੇ ਹੁੰਦੇ ਸੀ ਗੁਰੂ ਨਾਨਕ ਕਾਲਜ ਦੇ ਵਿੱਚ ਹੀ, ਉਹ ਇਕੱਠੇ ਹੀ ਸੀ ਤੇ ਵੱਡੇ ਵਿਦਵਾਨ।
ਅੱਛਾ ਜੀ। ਅੱਛਾ, ਉੱਥੇ ਹੁੰਦੇ ਸੀ ਉਹ ਵੀ। ਕਿਆ ਹਾਂ, ਵੱਡੇ ਵਿਦਵਾਨ। ਹੂੰ
ਤੇ ਸ਼ੇਰ ਸਿੰਘ ਕਮਲ ਨੂੰ ਫਿਰ ਅਸੀਂ ਥੋੜ੍ਹਾ ਥੋੜ੍ਹਾ ਲਿਖ ਲੁੱਕ ਕੇ ਵਿਖਾਉਣਾ, ਤੇ ਫਿਰ ਅਸੀਂ ਅੰਤਰ ਕਾਲਜ ਮੁਕਾਬਲਿਆਂ 'ਤੇ ਜਾਣ ਲੱਗ ਗਏ।
ਹਾਂ ਹਾਂ
ਅੰਤਰ ਕਾਲਜ ਮੁਕਾਬਲਿਆਂ 'ਤੇ ਜਾਂਦੇ ਜਾਂਦੇ ਭੰਗੜਾ, ਡਰਾਮਾ, ਗੀਤ, ਗਜ਼ਲ, ਜੋ ਭਾਸ਼ਣ, ਡਿਬੇਟ, ਫਿਰ ਸਾਡੀ ਟੀਮ ਬਣ ਗਈ ਮੇਰੀ ਤੇ ਜੋਗਿੰਦਰ ਸੰਧੂ ਦੀ।
ਹੂੰ ਹੂੰ ਹਾਂ ਹਾਂ ਸੋ ਓਕੇ।
ਤੇ ਫਿਰ ਅਸੀਂ ਉਹ ਫੰਕਸ਼ਨਾਂ 'ਤੇ ਜਾ ਕੇ ਫਿਰ ਉਹਦਾ ਸਾਨੂੰ ਫਾਇਦਾ ਇਹ ਹੋਇਆ ਵੀ ਉੱਥੇ ਅਸੀਂ ਸਾਹਿਤਕਾਰ ਬਹੁਤ ਵੇਖੇ।
ਹੂੰ ਹੂੰ
ਬਤੌਰ ਕੋਈ ਜੱਜ ਆਉਂਦਾ ਸੀ, ਕੋਈ ਬਤੌਰ ਗੈਸਟ ਆਉਂਦਾ ਸੀ, ਜਿਵੇਂ ਸਰਦਾਰ ਸਾਧੂ ਸਿੰਘ ਹਮਦਰਦ ਤੇ ਪ੍ਰਿੰਸੀਪਲ ਤਖਤ ਸਿੰਘ ਜੀ, ਤੇ ਇਸੇ ਤਰ੍ਹਾਂ ਜਿਹੜੇ ਬਹੁਤ ਵਰਿਆਮ ਸੰਧੂ ਅਸੀਂ ਚੰਡੀਗੜ੍ਹ ਵੇਖਿਆ ਫੰਕਸ਼ਨ ਤੇ ਪਹਿਲੀ ਵਾਰ, ਤੇ ਉਹਨਾਂ ਨੇ ਗਜ਼ਲ ਵੀ ਗਾਈ ਸੀ, ਡਿੱਗਾ ਟਾਹਣੀ ਨਾਲ ਟੁੱਟ ਕੇ ਜੋ ਟਾਹਣ ਹਾਣੀਆਂ, ਉਹਦਾ ਰੁੱਖ ਉੱਤੇ ਰਿਹਾ ਨਾ ਕੋਈ ਹਾਂ ਮਾਣ ਹਾਣੀਆਂ, ਉਹਦਾ ਰੁੱਖ ਉੱਤੇ ਰਿਹਾ ਨਾ ਕੋਈ ਮਾਣ ਹਾਣੀ।
ਹੂੰ ਹਾਂਜੀ। ਹੂੰ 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 ਹਾਂ, ਕਿਆ ਹਾਂ ਹਾਂ
ਇਸ ਤਰ੍ਹਾਂ ਉਹਦਾ ਸਾਨੂੰ ਫਾਇਦਾ ਇਹ ਹੋਇਆ ਵੀ ਉਹ ਸਾਨੂੰ ਨਾ ਨੇੜੋਂ ਵੇਖਣ ਦਾ ਪਤਾ ਲੱਗਾ ਵੀ ਲਿਖਾਰੀ ਇਹ ਲਿਖਾਰੀ ਹੁੰਦੇ ਆ।
ਹੂੰ ਹੂੰ ਹਾਂ
ਤੇ ਉਹ ਵੇਖਣ ਦੇ ਨਾਲ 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 ਫਿਰ ਚੇਟਕ ਲੱਗਦੀ ਗਈ, ਥੋੜ੍ਹਾ ਥੋੜ੍ਹਾ ਲਿਖਦੇ ਗਏ।
ਹੂੰ ਹੂੰ। ਅੰਗਰੇਜ਼ੀ 'ਚ ਲਿਖਦੇ ਲਿਖਦੇ ਫਿਰ ਪੰਜਾਬੀ ਵੱਲ ਆ ਗਏ ਹੈ।
ਫਿਰ ਪੰਜਾਬੀ ਦੇ ਵਿੱਚ ਉਹ ਤਾਂ ਐਡੀਟਰ ਸੀ ਨਾ ਮੈਂ, ਉਹ ਤਾਂ ਇਸ ਕਰਕੇ ਐਡੀਟਰ ਹੋਣ ਕਰਕੇ ਉਹ ਮੈਨੂੰ ਯਾਦ ਆ ਸਾਡੇ ਪ੍ਰਿੰਸੀਪਲ ਮੈਡਮ, ਉਹ ਸਾਡੀ ਅੰਗਰੇਜ਼ੀ ਸੈਕਸ਼ਨ ਦੀ ਇੰਚਾਰਜ ਸੀ, ਆਖਣ ਲੱਗੀ ਵੀ ਐਡੀਟੋਰੀਅਲ ਲਿਖ ਦਿਓ ਦਰਸ਼ਨ ਸਿੰਘਾ, ਤੁਸੀਂ ਲਿਖ ਦਿਓਗੇ?
ਤੇ ਹਾਂ, ਉਹਦਾ ਐਡੀਟਰ ਸੀ, ਲਿਖਦੇ ਸੀ ਇੰਗਲਿਸ਼ ਦੇ ਵਿੱਚ। ਹੂੰ ਹੂੰ ਹੂੰ
ਮੈਂ ਕਿਹਾ ਜੀ ਲਿਖ ਦਿਆਂਗਾ। ਮੈਂ ਹੱਸ ਕੇ ਕਿਹਾ, ਮੈਂ ਕਿਹਾ ਪੋਇਟਰੀ 'ਚ ਨਾ ਲਿਖ ਦਿਆਂ?
ਹਾਂ,
ਉਹ ਕਹਿੰਦੇ ਪੋਇਟਰੀ 'ਚ ਲਿਖ ਦਿਓ।
ਵਾਹ।
ਤੇ ਮੈਂ ਉਹਨਾਂ ਨੂੰ ਪੋਇਟਰੀ 'ਚ ਲਿਖ ਕੇ ਦੋ ਕੁ ਸਫੇ ਦਾ ਉਹ ਐਡੀਟੋਰੀਅਲ ਜਿਹੜਾ ਆਮ ਬੱਚੇ ਥੋੜ੍ਹਾ ਜਿਹਾ ਲਿਖਦੇ ਹੁੰਦੇ ਆ, ਤੇ ਉਹ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਪੜ੍ਹ ਲਓ ਮੇਰੇ ਬੈਠਿਆਂ ਬੈਠਿਆਂ ਜਾਂ ਖੜ੍ਹਿਆਂ ਖੜ੍ਹਿਆਂ।
ਹਾਂ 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 ਹਾਂ
ਉਹ ਕਹਿੰਦੇ ਨਹੀਂ ਲੋੜ ਹੀ ਨਹੀਂ। ਥੋੜ੍ਹਾ ਜਿਹਾ ਇੰਨਾ ਕੁ ਯਕੀਨ ਜਿਹਾ ਪਤਾ ਨਹੀਂ ਕਿਵੇਂ ਬਣਿਆ ਸੀ ਉਹਨਾਂ ਦਾ।
ਬਹੁਤ ਵਧੀਆ। ਬਾ ਇੱਕ ਸਟੂਡੈਂਟ ਦਾ ਪੋਇਟਰੀ ਦੇ ਵਿੱਚ, ਇੰਗਲਿਸ਼ ਦੇ ਵਿੱਚ ਐਡੀਟਰ ਲਿਖਣਾ ਹੀ ਬੜੀ ਵੱਡੀ ਗੱਲ ਆ।
ਹਾਂਜੀ, ਤੇ ਉਦੋਂ ਕੁਛ ਨਜ਼ਮਾਂ ਦੋ ਤਿੰਨ ਸਾਲ ਫਿਰ ਉਹ ਕਾਲਜ ਦੇ ਵਿੱਚ ਮੇਰੀਆਂ ਛਪਦੀਆਂ ਰਹੀਆਂ ਫਿਰ।
ਹੂੰ ਤੇ ਫਿਰ ਤੁਸੀਂ ਪੰਜਾਬੀ ਵੱਲ ਆ ਗਏ। ਪੰਜਾਬੀ ਵੱਲ ਤੁਸੀਂ, ਤੁਹਾਡੀ ਆਵਾਜ਼ ਦੇ ਵਿੱਚ ਵੀ ਬੜਾ ਰਸ ਹੈਗਾ ਤੇ ਤੁਸੀਂ ਵਿਸ਼ੇਸ਼ ਤੌਰ 'ਤੇ ਜਿਵੇਂ ਪਹਿਲਾਂ ਕਿਹਾ ਤਰਜ਼ਾਂ ਦੇ ਉੱਤੇ ਗੀਤ ਲਿਖਣੇ ਸ਼ੁਰੂ ਕੀਤੇ।
ਹਾਂਜੀ
ਵੈਸੇ ਤੁਹਾਡੀ ਜਿਹੜੀ ਕਿਤਾਬ ਆ, ਇਹਦੇ ਵਿੱਚ ਤੁਸੀਂ ਕਵਿਤਾ ਦਾ ਹਰ ਰੰਗ ਪੇਸ਼ ਕੀਤਾ ਹੋਇਆ, ਗਜ਼ਲ, ਕਵਾਲੀ, ਗੀਤ, ਕਵਿਤਾ, ਹਰ ਹਰ ਤਰ੍ਹਾਂ ਦਾ ਰੰਗ ਇਹਦੇ ਵਿੱਚ ਹੈਗਾ।
ਹਾਂਜੀ ਹਾਂਜੀ
ਵੈਸੇ ਤਾਂ ਸਾਰੀ ਇਹਨੂੰ ਆਪਾਂ ਕਵਿਤਾ ਹੀ ਕਹਿ ਲੈਂਦੇ ਹਾਂ।
ਹਾਂ, ਕਵਿਤਾ ਕਰ
ਅਤੇ ਇਹਦੇ ਨਾਲ ਨਾਲ ਫਿਰ ਤੁਸੀਂ ਜਿਵੇਂ ਹੁਣ ਯੂਥ ਫੈਸਟੀਵਲਾਂ 'ਤੇ ਜਾਂਦੇ ਰਹੇ, ਉੱਥੇ ਫਿਰ ਫਿਰ ਤੁਸੀਂ ਇਹ ਵੀ ਕਿਹਾ ਹੈਗਾ ਵੀ ਬਾਕੀ ਹਰ ਕਲਾ ਦੇ ਵਿੱਚ ਖੇਤਰ ਦੇ ਵਿੱਚ ਤੁਸੀਂ ਭੰਗੜਾ, ਗਿੱਧਾ, ਨਾ ਭੰਗੜਾ ਮੁੰਡਿਆਂ ਦਾ ਹੋ ਗਿਆ ਅਤੇ ਆਪਣਾ ਨਾਟਕ ਹੋ ਗਿਆ, ਉਹਦੇ ਵਿੱਚ ਵੀ ਫਿਰ ਪੂਰਾ ਹਿੱਸਾ ਲੈਂਦੇ ਰਹੇ।
ਨਾਟਕ ਹੋ ਗਿਆ। ਬਿਲਕੁਲ ਬਿਲਕੁਲ, ਹਾਂ ਬਿਲਕੁਲ। ਉਹ ਤਾਂ ਜਸਟ ਲਾਈਕ ਕਹਿ ਸਕਦੇ ਹਾਂ ਕਿ ਪ੍ਰਧਾਨ ਤੇ ਜਾਣੀ ਕਿਰਪਾ ਰਹੀ ਪੂਰੀ ਇਸ ਕਲਾ ਦੇ।
ਹੂੰ ਹਾਂ, ਮੋਹਰੀ ਕਾਲਜ ਦੇ ਕਾਲਜ ਦੇ ਵਿੱਚ ਕਲਾ ਵਾਲੀ ਸਾਈਡ ਤੇ ਮੋਹਰੀਆਂ ਦੇ ਵਿੱਚ ਸੀ ਤੁਸੀਂ।
ਹਾਂ, ਅੱਛੇ ਰਹੇ, ਅੱਛੇ, ਬਹੁਤ ਵਧੀਆ ਰਹੇ।
ਹਾਂ, ਮੋਹਰੀਆਂ। ਇਹਦੇ ਨਾਲ ਨਾਲ ਫਿਰ ਫਿਰ ਯੂਥ ਫੈਸਟੀਵਲਾਂ 'ਤੇ ਇਨਾਮ ਵੀ ਜਿੱਤ ਕੇ ਲਿਆਉਣੇ।
ਉਹ ਬਸ ਐਂ ਚੱਲਦਾ ਸੀ।
ਤੁਸੀਂ ਲਿਖਦੇ ਤਾਂ ਹੈਗੇ ਹੀ ਹੋ, ਤੁਹਾਨੂੰ ਪਰਮਾਤਮਾ ਨੇ ਆਵਾਜ਼ ਵੀ, ਬਾਹਲੇ ਲੇਖਕ ਐਸੇ ਨੇ ਮੇਰੇ ਵਰਗੇ ਵੀ ਅਸੀਂ ਗਾ ਨਹੀਂ ਸਕਦੇ, ਸਾਡੀ ਆਵਾਜ਼ ਨਹੀਂ ਹੈਗੀ। ਤੁਹਾਨੂੰ ਆਵਾਜ਼ ਵੀ ਬੜੀ ਪਰਮਾਤਮਾ ਨੇ ਕਮਾਲ ਦੀ ਦਿੱਤੀ ਹੋਈ ਆ। ਮੈਂ ਚਾਹਾਂਗਾ ਤੁਸੀਂ ਨਾ ਇੱਕ ਗੀਤ ਆ ਤੁਹਾਡਾ ਬੜਾ ਕਮਾਲ ਦਾ, ਅਤੇ ਉਹ ਉਹ ਸਾਡੇ ਨਾਲ ਸਾਂਝਾ ਕਰੋ, ਪੂਰੇ ਦਾ ਪੂਰਾ ਸਾਂਝਾ ਕਰੋ, ਉਹ ਬਹੁਤ ਬਹੁਤ ਹੀ ਤਰੰਨਮ ਦੇ ਵਿੱਚ ਕਰੋ।
ਮਿਹਰਬਾਨੀ। ਇਹ ਗੀਤ ਤਕਰੀਬਨ ਤੀਹ ਪੈਂਤੀ ਸਾਲ ਪਹਿਲਾਂ ਲਿਖਿਆ ਸੀਗਾ ਤੇ
ਹਾਂਜੀ।
ਗੀਤ ਦੇ ਬੋਲ ਹੈ।
ਹਾਂਜੀ।
ਇੱਕ ਆਉਂਦੀ ਰੁੱਤ ਇੱਕ ਜਾਵੰਦੀ, ਮੇਰੀ ਰੂਹ ਨਹੀਂ ਨਸ਼ਿਆਵੰਦੀ।
ਹੂੰ।
ਇੱਕ ਆਉਂਦੀ ਇੱਕ ਰੁੱਤ ਜਾਵੰਦੀ, ਮੇਰੀ ਰੂਹ ਨਹੀਂ ਨਸ਼ਿਆਵੰਦੀ। ਕਿਤੇ ਲੱਗਦਾ ਨਾ ਦਿਲ ਕੋਸ਼ਿਸ਼ਾਂ ਕਰਦਾ ਮਿਹਨਤ ਬਥੇਰੀਆਂ।
ਹੂੰ।
ਸੱਜਣਾ ਸੁਗੰਧੀਆਂ ਵਾਲਿਆ ਮੈਨੂੰ ਤਲਾਸ਼ਾਂ ਤੇਰੀਆਂ।
ਅੱਛਾ ਤੇਰੀ
ਸੱਜਣਾ ਸੁਗੰਧੀਆਂ ਵਾਲਿਆ ਮੈਨੂੰ ਤਲਾਸ਼ਾਂ ਤੇਰੀਆਂ।
ਸੁਗੰਧ। ਹੂੰ।
ਮੈਂ ਦਰ ਦਰ ਉੱਤੇ ਭਟਕਿਆ ਲੱਭਦਾ ਜੋ ਤੇਰੇ ਨੂਰ ਨੂੰ।
ਹੂੰ।
ਹਰ ਵਾਰੀ ਪਿੱਛੇ ਪਰਤਣਾ ਪਿਆ ਖਾਲੀ ਹੱਥ ਮਜਬੂਰ ਨੂੰ।
ਹੂੰ।
ਮੁੱਕੀਆਂ ਨਾ ਤਾਂਘਾਂ ਤੇਰੀਆਂ ਬਣ ਗਈਆਂ ਘੁੰਮਣ ਘੇਰੀਆਂ।
ਕਿਆ।
ਸੱਜਣਾ ਸੁਗੰਧੀਆਂ ਵਾਲਿਆ ਮੈਨੂੰ ਤਲਾਸ਼ਾਂ ਤੇਰੀਆਂ।
ਹੂੰ।
ਮੈਂ ਹਾਂ ਬਰੂ ਦਾ ਬੂਟੜਾ ਟੰਗਿਆ ਜੋ ਇੱਲ ਦੇ ਆਲਣੇ।
ਆਲਣੇ।
ਖਬਰੇ ਕਦੋਂ ਤੱਕ ਲਟਕਣਾ ਦੁੱਖ ਹੋਰ ਕਿੰਨੇ ਜਾਲਣੇ।
ਹੂੰ।
ਨਾ ਅਰਸ਼ ਤੇ ਨਾ ਫਰਸ਼ ਤੇ ਤਕਦੀਰਾਂ ਕੀ ਨੇ ਮੇਰੀਆਂ।
ਫਰਸ਼ ਤੇ ਮੇਰੀਆਂ। ਬਹੁਤ ਅੱਛਾ, ਬਹੁਤ ਅੱਛਾ।
ਸੱਜਣਾ ਸੁਗੰਧੀਆਂ ਵਾਲਿਆ ਮੈਨੂੰ ਤਲਾਸ਼ਾਂ ਤੇਰੀਆਂ।
ਹੂੰ।
ਜਿਉਂ ਅੱਲੜਾਂ ਗੁੰਦੀਆਂ ਮੇਡੀਆਂ ਮੈਨੂੰ ਅਵਿੰਨਿਆ ਪੀੜ ਨੇ।
ਹੂੰ।
ਜਿੰਨੇ ਵੀ ਤਨ ਤੇ ਰੋਮ ਨੇ ਓਨੇ ਹਿਜਰ ਦੇ ਤੀਰ ਨੇ।
ਹੂੰ।
ਵੇਖੇ ਤੂੰ ਆ ਕੇ ਮੇਰੀਆਂ ਰਾਤਾਂ ਨੇ ਸਭ ਹਨੇਰੀਆਂ।
ਹੂੰ।
ਸੱਜਣਾ ਸੁਗੰਧੀਆਂ ਵਾਲਿਆ ਮੈਨੂੰ ਤਲਾਸ਼ਾਂ ਤੇਰੀਆਂ।
ਤਲਾਸ਼ਾਂ ਤੇਰੀਆਂ।
ਸੱਜਣਾ ਸੁਗੰਧੀਆਂ ਵਾਲਿਆ ਮੈਨੂੰ ਤਲਾਸ਼ਾਂ ਤੇਰੀਆਂ। ਰੰਗ ਮਾਣ ਦੁਨੀਆ ਰੰਗਲੀ ਸਾਡੇ ਲੇਖਾਂ ਵਿੱਚ ਤੜਫਣਾ।
ਹੂੰ।
ਰੰਗ ਮਾਣ ਦੁਨੀਆ ਰੰਗਲੀ, ਰੰਗ ਮਾਣ ਦੁਨੀਆ ਰੰਗਲੀ।
ਹੂੰ।
ਰੰਗ ਮਾਣ ਦੁਨੀਆ ਰੰਗਲੀ ਸਾਡੇ ਲੇਖਾਂ ਵਿੱਚ ਤੜਫਣਾ।
ਤੜਫਣਾ।
ਮੇਰਾ ਕੀ ਪਿੰਡ ਦੁਸਾਂਝ ਦੇ ਵਿੱਚ ਤੇਰੇ ਬਾਝੋਂ ਦਰਸ਼ਨਾ,
ਹੂੰ
ਟੁੱਟੇ ਦਿਲਾਂ ਨੂੰ ਮਰਮਾ ਨਹੀਂ ਪਾਉਂਦੀਆਂ ਹੱਲਾ ਸ਼ੇਰੀਆਂ,
ਹੂੰ
ਸੱਜਣਾ ਸੁਗੰਧੀਆਂ ਵਾਲਿਆ ਮੈਨੂੰ ਤਲਾਸ਼ਾਂ ਤੇਰੀਆਂ, ਸੱਜਣਾ ਸੁਗੰਧੀਆਂ ਵਾਲਿਆ ਮੈਨੂੰ ਤਲਾਸ਼ਾਂ ਤੇਰੀਆਂ।
ਵਾਲਿਆ ਤਲਾਸ਼ਾਂ ਤੇਰੀਆਂ ਤੇਰੀਆਂ। ਤੁਸੀਂ ਫਿਰ ਆਪਣੀ ਪੁਸਤਕ ਦਾ ਟਾਈਟਲ ਵੀ ਮੈਨੂੰ ਤਲਾਸ਼ਾਂ ਤੇਰੀਆਂ ਕਵਿਤਾ ਵਾਲੀ ਦਾ ਰੱਖਿਆ ਉਹਦੇ 'ਚ।
ਹਾਂ, ਮੈਨੂੰ ਆ ਮੇਰੇ ਕੁਛ ਦੋਸਤਾਂ ਨੂੰ ਵੀ ਜਿਵੇਂ ਅੱਛਾ ਲੱਗਾ ਵੀ ਯਾਰ ਇਹੀ ਹੋਣਾ ਚਾਹੀਦਾ, ਉਹ ਕਹਿੰਦੇ ਸਾਰੇ ਗੀਤ ਦੇ ਵਿੱਚ ਹੀ ਤਲਾਸ਼ਾਂ
ਹਾਂ ਹਾਂ, ਵੈਸੇ ਤਾਂ ਜ਼ਿੰਦਗੀ ਹੀ ਤਲਾਸ਼ ਆ।
ਤਲਾਸ਼,
ਤੁਸੀਂ ਆਪਾਂ ਆਪਾਂ ਸਾਰੀ ਤੁਸੀਂ ਭਟਕਣਾ ਦੀ ਗੱਲ ਕਰੀ ਆ, ਤੜਫਣਾ ਦੀ ਗੱਲ ਕਰੀ ਆ, ਉਹ ਜਿਹੜੇ ਬਰੂ ਦੇ ਬੂਟੇ ਵਾਲੀ ਗੱਲ, ਉੱਥੇ ਕਦੋਂ ਤੱਕ ਲਟਕਣਾ, ਇਹ ਜੀਵਨ ਦੇ ਅਸਲੀ ਜਿਹੜੇ ਰਹੱਸ ਇਹੀ ਨੇ, ਇਹੀ ਇਹੀ ਜੀਵਨ ਅਸੀਂ ਸਾਰੇ ਇਸੇ ਦੀ ਖੋਜ ਦੇ ਵਿੱਚ ਤੁਰੇ ਹੋਏ ਆ ਅਸਲ ਵਿੱਚ।
ਇਹ ਤਲਾਸ਼। ਬਿਲਕੁਲ। ਇਹ ਜਿਹੜੀ ਤਲਾਸ਼ ਹੈ ਪਰਮਾਤਮਾ ਦੀ ਵੀ ਹੋ ਸਕਦੀ ਹੈ, ਕਿਸੇ ਨੂੰ ਪੈਸੇ ਦੀ ਵੀ ਹੋ ਸਕਦੀ ਹੈ, ਕਿਸੇ ਨੂੰ ਸੰਗੀ ਸਾਥੀ ਦੀ ਹੋ ਸਕਦੀ ਹੈ, ਆਪੋ ਆਪਣਾ।
ਹਾਂ, ਹਰ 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 ਇੱਕ ਦਾ ਆਪਣਾ ਇਸ਼ਟ ਆ, ਆਪਾਂ ਆਪਣਾ, ਪਰ ਐਟ the and ਜਿਵੇਂ ਜਿਸ ਉਮਰ 'ਚ ਆਪਾਂ ਪਹੁੰਚ ਜਾਂਦੇ ਹਾਂ, ਆਪਾਂ ਫਿਰ ਅਖੀਰ 'ਚ ਉਹੀ ਹੁੰਦਾ ਹੈ ਵੀ ਬਸ ਹੁਣ ਅਗਲੇ ਨਾਲ ਹੀ ਜੁੜ ਜਾਈਏ।
ਬਿਲਕੁਲ
ਹਾਂ, ਜਿਹੜਾ ਜਿਹਦੇ ਕੋਲ ਪਹੁੰਚਣਾ ਹੈਗਾ ਉਹ ਉਹ ਹੈ ਨਾ ਵੀ ਨਿੱਕੇ ਹੁੰਦੇ ਢੱਗੇ ਚਾਰੇ, ਵੱਡੇ ਹੋ ਹਲ ਵਾਹਿਆ, ਬੁੱਢੇ ਹੋ ਕੇ ਮਾਲਾ ਫੇਰੀ, ਰੱਬ ਦਾ ਉਲਾਂਭਾ ਲਾਇਆ।
ਪਹੁੰਚਣਾ। ਹਾਂਜੀ
ਸੋ ਇਹ ਇਹ ਅਸਲ ਦੇ ਵਿੱਚ ਬੜੀਆਂ ਸਾਦੀਆਂ ਜਿਹੀਆਂ ਸਤਰਾਂ ਨੇ, ਪਰ ਜੀਵਨ ਦਾ ਪੂਰਾ ਰਹੱਸ ਇਹਦੇ ਵਿੱਚ ਉਹਨਾਂ ਨੇ ਪਾ ਦਿੱਤਾ ਹੈਗਾ। ਫਿਰ ਤੁਸੀਂ ਕਵਿਤਾ ਵੱਲੋਂ ਕਹਾਣੀ ਵੱਲ ਆ ਗਏ।
ਹਾਂਜੀ।
ਕਹਾਣੀ ਵੱਲ ਕਿਵੇਂ ਆਏ ਤੇ ਕਿਸ ਤਰ੍ਹਾਂ, ਕਿਸ ਤੋਂ ਪ੍ਰਭਾਵਿਤ ਹੋ ਕੇ ਆਏ?
ਅਸਲ ਵਿੱਚ ਮੈਂ ਪਹਿਲਾਂ ਮਿੰਨੀ ਕਹਾਣੀ ਲਿਖੀ, ਮਿੰਨੀ ਕਹਾਣੀ ਲਿਖੀ ਤੇ ਉਹਨਾਂ ਦਿਨਾਂ ਦੇ ਵਿੱਚ ਹੀ ਫਿਰ ਮੇਰਾ ਨਾ ਗੁਰਮੀਤ ਕੜਿਆਲਵੀ ਨਾਲ
ਹਾਂਜੀ ਹਾਂਜੀ, ਵਾਹ, ਕਿਆ ਬਾਤ ਆ।
ਸੰਗ ਹੋ ਗਿਆ।
ਹੂੰ, ਬਹੁਤ ਬਹੁਤ ਹੀ ਅੱਛਾ ਲੇਖਕ ਮੇਰਾ, ਮੈਂ ਬੜਾ ਪ੍ਰਸ਼ੰਸਕ ਹਾਂ ਉਹਦਾ, ਵੱਡਾ ਪਾਠਕ ਹਾਂ।
ਹਾਂਜੀ ਹਾਂਜੀ। ਉਹ ਮੇਰਾ ਇੱਕ ਦੋਸਤ ਆ ਗਾਉਣ ਵਾਲਾ ਬਲਧੀਰ ਮਾਹਲਾ, ਉਹ ਉਹਨੇ ਮੇਰੇ ਗੀਤ ਵੀ ਗਾਏ ਅਤੇ ਉਹਦੇ ਇੱਕ ਨਾਲ ਕਿਰਾਂ ਉਹ ਮੇਰੇ ਕੋਲ ਆਏ ਗੁਰਮੀਤ ਕੜਿਆਲਵੀ, ਉਹ ਪਹਿਲਾਂ ਇਕੱਠੇ ਹੋਏ, ਉਹ ਮੇਰੇ ਕੋਲ ਆ ਗਏ।
ਹੂੰ, ਹਾਂਜੀ। ਹੂੰ ਹੂੰ ਹੂੰ
ਇੱਥੋਂ ਆ ਕੇ ਫਿਰ ਐਸੀ ਸਾਡੀ ਜੋਟੀ ਬਣੀ, ਫਿਰ ਉਹ ਅੱਜ ਤੱਕ ਅਸੀਂ ਆਉਂਦੇ ਜਾਂਦੇ, ਸਾਡੇ ਰਿਲੇਸ਼ਨ ਬਣੇ ਹੋਏ ਆ, ਸੰਬੰਧ।
ਹੂੰ ਵਾਹ, ਹਾਂ, ਹਾਂਜੀ,
ਅਤੇ ਉਹ ਮਿੰਨੀ ਕਹਾਣੀ ਮੈਂ ਲਿਖੀ ਅਤੇ ਮੈਨੂੰ ਕਹਿੰਦਾ ਵੀ ਅਖਬਾਰ ਨੂੰ ਭੇਜ ਦੇ, ਲੱਗ ਜੇਗੀ।
ਹਾਂ, ਹਾਂਜੀ,
ਅਤੇ ਨਾਲ ਹੀ ਮੈਨੂੰ ਕਹਿੰਦਾ ਪਊਏ ਜੋਕਰ ਪੈਸੇ ਵੀ ਆ ਜਾਣਗੇ।
ਅੱਛਾ,
ਅਤੇ ਮੈਂ ਕਿਹਾ ਯਾਰ ਚਲੋ ਪਊਏ ਜੋਕਰ ਪੈਸੇ ਭਾਵੇਂ ਨਾ ਆਉਣ ਅਤੇ ਵੇਖ ਕਹਾਣੀ ਲੱਗ ਜਾਵੇ।
ਕਹਾਣੀ ਲੱਗ ਜਾਵੇ। ਹਾਂ,
ਉਹ ਕਹਾਣੀ ਸੀਗੀ ਝੰਡਾ ਕੇ ਡੰਡਾ।
ਅੱਛਾ,
ਤੇ ਉਹ ਕਹਾਣੀ ਮੇਰੀ ਮੈਂ ਅਸੀਂ ਭੇਜ ਦਿੱਤੀ ਤੇ ਉਹ ਲੱਗ ਗਈ ਲੱਗ ਗਈ।
ਹੂੰ
ਫਿਰ ਕੁਝ ਹੋਰ ਕਹਾਣੀਆਂ ਲਿਖਣੀਆਂ ਛੋਟੀਆਂ ਛੋਟੀਆਂ, ਉਹ ਮੈਂ ਭੇਜੀ ਗਿਆ, ਉਹ ਲੱਗੀ ਗਈਆਂ।
ਹੂੰ
ਉਹ ਕਿਤੇ ਪੱਚੀ ਰੁਪਈਏ ਆ ਗਏ, ਤੀਹ ਰੁਪਈਏ ਆ ਗਏ, ਚਾਲੀ ਰੁਪਈਏ ਆ ਗਏ।
ਹੂੰ ਅੱਛਾ।
ਆਉਂਦਿਆਂ ਆਉਂਦਿਆਂ ਫਿਰ ਮੈਂ ਕਿਹਾ ਵੀ ਕਹਾਣੀ ਹੁਣ ਪੂਰੀ ਵੀ ਲਿਖੀ ਹੈ।
ਹਾਂ।
ਇੱਕ ਦੋ ਕਹਾਣੀਆਂ ਮੈਂ ਮਿੰਨੀ ਕਹਾਣੀਆਂ ਲਿਖਣੀਆਂ ਸੀਗੀਆਂ, ਉਹ ਫਿਰ ਮੈਨੂੰ ਆਖਣ ਲੱਗਾ ਵੀ ਯਾਰ ਨਾ ਇਹਦੇ 'ਚ ਮਿੰਨੀ ਕਹਾਣੀ 'ਚ ਨਹੀਂ ਤੂੰ ਕਹਿ ਸਕਦਾ ਇਹ ਗੱਲ ਜਿਹੜੀ ਤੂੰ ਕਹਿਣੀ ਚਾਹੁੰਦਾ, ਗੱਲ ਲੰਬੀ ਹੈ।
ਹਾਂਜੀ, ਵੱਡੀ ਆ ਗੱਲ, ਗੱਲ ਲੰਬੀ ਆ। ਹੂੰ
ਉਹ ਕਹਾਣੀ ਬਾਅਦ ਦੇ ਵਿੱਚ ਬਣੀ ਮਾਂ ਦਾ ਮੁਆਵਜ਼ਾ, ਜਾਂ ਪਹਿਲਾਂ ਸੀ ਮਾਂ ਦਾ ਮੁੱਲ।
ਹੂੰ ਹੂੰ
ਫਿਰ ਉਹ ਕਹਾਣੀਆਂ ਤਿੰਨ ਚਾਰ ਆਉਂਦੀਆਂ ਸੀ, ਉਹ ਮੁੱਲ ਵਾਲੀਆਂ ਸੀ, ਆਜ਼ਾਦੀ ਦਾ ਮੁੱਲ, ਮਾਂ ਦਾ ਮੁੱਲ, ਪੁੱਤਰ ਦਾ ਮੁੱਲ।
ਹੂੰ ਹੂੰ ਹੂੰ
ਉਹ ਫਿਰ ਆਪ ਨੂੰ ਸੁਰਜੀਤ ਬਰਾੜ ਆਖਣ ਲੱਗੇ ਵੀ ਤੁਸੀਂ ਨਾ ਮੁੱਲ ਇੱਕ ਦਾ ਹੀ ਰੱਖੋ, ਬਾਕੀ ਬਦਲ ਦਿਓ।
ਹੂੰ ਹਾਂ, ਬਦਲਦੇ ਆ ਬਿਲਕੁਲ।
ਤੇ ਇਹ ਫਿਰ ਮੈਂ ਮਾਂ ਦਾ ਮੁਆਵਜ਼ਾ ਕਰਤਾ। ਉਹ ਇਉਂ ਸੀਗਾ ਵੀ ਇੱਕ ਮਾਂ ਪੁੱਤ ਰਹਿੰਦੇ ਆ, ਮੁੰਡਾ ਗ੍ਰੈਜੂਏਟ ਕੀ ਗ੍ਰੈਜੂਏਸ਼ਨ ਕੀਤੀ ਹੈ, ਬੀ ਏ ਕੀਤੀ ਹੋਈ ਹੈ, ਗਰੀਬ ਪਰਿਵਾਰ ਹੈ।
ਹੂੰ ਹੂੰ
ਉਹ ਮਾਂ ਜਾਂਦੀ ਆ ਆਪਦੇ ਭਰਾ ਦੇ ਘਰੇ ਵਿਆਹ 'ਤੇ ਜਾਂਦੇ ਆ, ਤੇ ਉਹ ਭਰਾ ਥਾਣੇਦਾਰ ਹੁੰਦਾ ਤੇ ਅੱਤਵਾਦੀ ਹਮਲਾ ਹੋ ਜਾਂਦਾ, ਮਾਂ ਮਾਰੀ ਜਾਂਦੀ ਆ।
ਹੂੰ ਅੱਛਾ।
ਮਾਂ ਮਾਰੀ ਜਾਂਦੀ ਹੈ ਤੇ ਉਹਦੇ ਇਵਜ਼ ਦੇ ਵਿੱਚ ਫਿਰ ਉਹਨੂੰ ਬੰਦੇ ਨੂੰ ਨੌਕਰੀ ਮਿਲ ਜਾਂਦੀ,
ਹੂੰ
ਨੌਕਰੀ ਮਿਲ ਜਾਂਦੀ ਤੇ ਉਹਨੂੰ ਫਿਰ ਉਹਦਾ ਪ੍ਰੋਫੈਸਰ ਕਾਲਜ ਵੇਲੇ ਦਾ ਜਿਹੜਾ ਉਹਦਾ ਡਿਊਟੀ ਬਣਿਆ, ਉਹਨੂੰ ਮਿਲਣ ਜਾਂਦਾ ਮਿਲਣ ਜਾਂਦਾ ਤੇ ਉਹ ਗੱਲਾਂ ਕਰਦੇ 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 ਸ਼ਾਮ ਹੋ ਜਾਂਦੀ ਹੈ।
ਹੂੰ ਹੂੰ
ਉਹਨੂੰ ਕਹਿੰਦਾ ਯਾਰ ਲੱਗਦਾ ਵੀ ਨੌਕਰੀ ਮਿਲ ਗਈ ਬੰਦੇ ਨੂੰ, ਤੇ ਪੁੱਛ ਗਏ ਇਹਨੂੰ ਵੀ ਨੌਕਰੀ ਕਿਵੇਂ ਮਿਲੀ।
ਹੂੰ
ਪਹਿਲਾਂ ਉਹ ਮਾਂ ਨੂੰ ਪੁੱਛਦਾ ਵੀ ਮਾਂ ਕਿੱਥੇ, ਉਹ ਕਹਿੰਦਾ ਵੀ ਅਜੇ ਉਹ ਦੱਸਣ ਜੋਗਰਾ ਨਹੀਂ ਹੋਇਆ।
ਹੂੰ ਹੂੰ
ਫਿਰ ਘੁੱਟ ਘੁੱਟ ਪੀ ਕੇ ਫਿਰ ਉਹ ਕਹਿੰਦਾ ਜੀ ਮਾਂ ਤਾਂ ਗੁਜ਼ਰ ਗਈ।
ਹੂੰ ਹੂੰ
ਪ੍ਰੋਫੈਸਰ ਜਾਣਦਾ ਹੁੰਦਾ ਮਾਂ ਨੂੰ ਤੇ ਪਹਿਲਾਂ ਵੀ ਆਇਆ ਹੁੰਦਾ।
ਹੂੰ ਹੂੰ
ਤੇ ਉਹ ਫਿਰ ਗੱਲਾਂ ਕਰਦਿਆਂ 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 ਫਿਰ ਜਦੋਂ ਦੋ ਦੋ ਪੈਗ ਲਾ ਕੇ ਥੋੜ੍ਹਾ ਜਿਹਾ ਦੱਸਣ ਜੋਗਰਾ ਹੋ ਜਾਂਦਾ, ਫਿਰ ਉਹ ਦੱਸਦਾ ਵੀ ਮਾਂ ਨਾਲ ਐਂ ਹੋਈ,
ਹੂੰ
ਵੀ ਨਾਨਕੀ ਗਈ, ਵਿਆਹ 'ਤੇ ਗਈ ਸੀ, ਉੱਥੇ ਅਟੈਕ ਹੋ ਗਿਆ ਤੇ ਮਾਰੀ ਗਈ, ਤੇ ਉਹਦੇ ਇਵਜ਼ ਦੇ ਵਿੱਚ ਮੈਨੂੰ ਨੌਕਰੀ ਮਿਲੀ ਹੈ।
ਹੂੰ ਹੂੰ ਨੌ- ਨੌਕਰੀ ਹੋ ਗਈ। ਹੂੰ
ਤੇ ਜਿੱਥੇ ਪਹਿਲਾਂ ਪ੍ਰੋਫੈਸਰ ਸਾਹਿਬ ਉਹਨੂੰ ਕਹਿੰਦੇ ਸੀ ਬਹੁਤ ਅੱਛਾ ਹੋਇਆ ਯਾਰ ਨੌਕਰੀ ਮਿਲ ਗਈ ਤੈਨੂੰ ਕਿਸ਼ਿੰਦਰ ਸਿੰਘ, ਤੇ ਮੈਂ ਬੜਾ ਖੁਸ਼ ਹਾਂ।
ਹੂੰ
ਉਹ ਕਹਿੰਦਾ ਵੀ ਅਖੀਰ ਤੇ ਕਹਿ ਦਿੰਦਾ ਕਿ ਇਹ ਮੈਨੂੰ ਮਾਂ ਦਾ ਮੁਆਵਜ਼ਾ ਮਿਲਿਆ,
ਹੂੰ ਮੁੱਲ ਹੀ ਹੋ ਗਿਆ ਉਹ, ਮੁੱਲ ਹੋ ਗਿਆ।
ਮੁੱਲ ਹੋ ਗਿਆ। ਉਹ ਕਹਿੰਦਾ ਵੀ ਲੋਕ ਕਹਿੰਦੇ ਆ ਵੀ ਭਾਨਕੁਰ ਨੇ ਤਾਂ ਮਾਰੀ ਜਾਣਾ ਸੀਗਾ ਤੇ ਚੱਲ ਮੁੰਡੇ ਨੂੰ ਨੌਕਰੀ ਮਿਲ ਗਈ, ਪਰ ਕਹਿੰਦਾ ਇਹ ਤਾਂ ਮੈਨੂੰ ਪਤਾ ਨਾ ਵੀ ਮਾਂ ਦਾ ਮੁੱਲ ਜ਼ਿਆਦਾ ਸੀ ਕਿ ਨੌਕਰੀ ਜ਼ਿਆਦਾ।
ਹੂੰ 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 ਨੌਕਰੀ ਜ਼ਿਆਦਾ ਹੁੰਦਾ, ਹਾਂ, ਮਾਂ ਦਾ ਮੁੱਲ ਤਾਂ
ਹਾਂਜੀ, ਇਹ ਫਿਰ ਕਹਾਣੀ ਪਹਿਲੀ ਮੇਰੀ ਕਹਾਣੀ ਸੀ ਮਾਂ ਦਾ ਮੁੱਲ। ਫਿਰ ਇਹ ਵੀ ਅਖਬਾਰ 'ਚ ਭੇਜ ਦਿੱਤੀ, ਇਹ ਵੀ ਲੱਗ ਗਈ।
ਬਹੁਤ ਵਧੀਆ।
ਤੇ
ਇਹ ਇਹ ਹੁਣ ਤੁਹਾਡਾ ਜਿਹੜਾ ਅੰਨਾ ਖੂਹ ਕਹਾਣੀ ਸੰਗ੍ਰਹਿ, ਦੋ ਪੁਸਤਕਾਂ ਤੁਹਾਡੀਆਂ ਆ ਚੁੱਕੀਆਂ ਨੇ ਅਤੇ ਤੁਸੀਂ ਹੁਣ ਅੱਜ ਕੱਲ੍ਹ ਨਾਵਲ ਦੇ ਉੱਤੇ ਵੀ ਹੱਥ ਅਜ਼ਮਾਈ ਕਰ ਰਹੇ ਹੋ।
ਹਾਂਜੀ,
ਮੈਨੂੰ ਪਤਾ ਸੇਖਾ, ਸਰਦਾਰ ਜਰਨੈਲ ਸਿੰਘ ਸੇਖਾ, ਕਾਫੀ ਉਹਨਾਂ ਦੇ ਕੋਲੋਂ ਤੁਹਾਨੂੰ ਕਾਫੀ ਗਾਈਡੈਂਸ ਮਿਲ ਰਹੀ ਆ ਉਹ, ਕਿਉਂਕਿ ਇਸ ਖੇਤਰ ਦੇ ਵਿੱਚ ਉਹਨਾਂ ਦਾ ਬੜਾ ਵੱਡਾ ਨਾਂ, ਕੰਮ ਬਹੁਤ ਆ ਉਹਨਾਂ ਦਾ।
ਹੱਥ, ਹਾਂਜੀ ਹਾਂਜੀ,
ਉਹਨਾਂ ਨੇ ਲਿਖਿਆ ਥੋੜ੍ਹਾ ਪਰ ਬੜਾ ਕਮਾਲ ਦਾ ਲਿਖਿਆ, ਅਤੇ ਉਹਨਾਂ ਦੇ ਕੋਲੋਂ ਉਹਨਾਂ ਦੀ ਸੰਗਤ ਮਿਲਣਾ ਤੁਹਾਡੇ ਲਈ ਬੜੇ, ਮੇਰੇ ਖਿਆਲ ਬੜੇ ਮਾਣ ਦੀ ਗੱਲ ਹੈ।
ਸੋਹਣਾ, ਹਾਂਜੀ, ਬਿਲਕੁਲ ਬਿਲਕੁਲ,
ਤੁਸੀਂ ਹੁਣ ਉਹ ਨਾਵਲ 'ਤੇ ਕੰਮ ਕਰ ਰਹੇ ਹੋ ਅਤੇ ਇਹ ਇੱਕ ਕਵਿਤਾ ਲਿਖਣੀ, ਇੱਕ ਕਹਾਣੀ ਲਿਖਣੀ ਅਤੇ ਹੁਣ ਨਾਵਲ 'ਤੇ ਆ ਗਏ ਤੁਸੀਂ, ਇਹਨਾਂ ਦੇ ਵਿੱਚ ਮਤਲਬ ਕਿੰਨਾ ਕੁ, ਕਿਉਂਕਿ ਕਵਿਤਾ ਤਾਂ ਕਈ ਵਾਰ ਐਸੀ ਆਉਂਦੀ ਆ ਵੀ ਤੇ ਇੱਕਦਮ ਹੀ ਲਿਖਵਾ ਜਾਂਦੀ ਆ, ਅਤੇ ਕਹਾਣੀ ਦੇ ਉੱਤੇ ਫਿਰ ਤੁਹਾਨੂੰ ਕਾਫੀ ਲੰਬੀ ਸਿਟਿੰਗ ਕਰਨੀ ਪੈਂਦੀ ਹੈ, ਕਈ ਸਿਟਿੰਗ ਦੇ ਵਿੱਚ ਲਿਖੀ ਜਾਂਦੀ ਆ।
ਹਾਂਜੀ।
ਹੁਣ ਜਿਹੜਾ ਨਾਵਲ ਆ, ਨਾਵਲ ਤਾਂ ਬਹੁਤ ਵੱਡਾ ਕੰਮ ਆ, ਉਹ ਉਹਦੇ ਬਾਰੇ ਕਿਸ ਤਰ੍ਹਾਂ ਤੁਸੀਂ ਹੁਣ ਨਾਵਲ ਵੱਲ ਦੇ ਪਾਸੇ ਕਿਵੇਂ ਆਇਆ ਵੀ ਤੁਹਾਨੂੰ ਹੁਣ ਨਾਵਲ ਲਿਖਣਾ ਚਾਹੀਦਾ?
ਉਹ ਇਸ ਤਰ੍ਹਾਂ ਬਈ ਬਖਸ਼ਿਸ਼ ਹੀ ਕਹਿ ਸਕਦੇ ਹਾਂ ਆਪਾਂ।
ਹੂੰ ਹੂੰ ਬਖਸ਼ਿਸ਼ ਹੀ ਹੁੰਦੀ ਹੈ।
ਅਸਲ ਤਾਂ ਜਿਹੜੀ ਕਲਾ ਹੁੰਦੀ ਹੈ ਇਹ ਬਖਸ਼ਿਸ਼ ਹੀ ਬਖਸ਼ਿਸ਼ ਹੀ ਹੁੰਦੀ ਹੈ, ਅਤੇ ਬੰਦਾ ਆਪਦੀ ਮਿਹਨਤ ਨਾਲ ਉਹਨੂੰ ਚਮਕਾ ਸਕਦਾ।
ਹਾਂ। ਹੂੰ
ਅਤੇ ਜੇ ਕੋਈ ਕਵੇ ਵੀ ਮੈਂ ਧੱਕੇ ਨਾਲ ਲਿਖ ਲੂੰਗਾ, ਧੱਕੇ ਨਾਲ ਨਹੀਂ ਲਿਖਿਆ ਜਾਂਦਾ, ਦੋ ਲਾਈਨਾਂ ਵੀ ਨਹੀਂ ਲਿਖ ਸਕ ਲਿਖੀਆਂ ਜਾ ਸਕਦੀਆਂ।
ਨਹੀਂ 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 ਸਕ ਨਹੀਂ ਲਿਖ ਸਕਦਾ।
ਇਹ ਮਹਾਰਾਜ ਦੀ ਬਖਸ਼ਿਸ਼ ਹੈ। ਪਹਿਲਾਂ ਗੀਤ ਅੱਛੇ ਸੋਹਣੇ ਮੈਥੋਂ ਸੁਣੇ ਗਏ, ਅਤੇ ਫਿਰ ਕਹਾਣੀਆਂ ਵੀ ਮੇਰੇ ਪੰਦਰਾਂ ਇਹਦੇ ਵਿੱਚ ਅੰਨ੍ਹਾ ਖੂਹ ਦੇ ਵਿੱਚ ਹੈਗੀਆਂ।
ਹੂੰ ਹੂੰ
ਅਤੇ ਫਿਰ ਮੇਰੇ ਇਹਦੇ ਵਿੱਚ ਹੀ ਇੱਕ ਕਹਾਣੀ ਸੀਗੀ
ਹੂੰ
ਪੁੰਨਿਆਂ ਦਾ ਚੰਨ, ਉਹ ਲਿਖੀ ਮੈਂ, ਅਤੇ ਉਹ ਫਿਰ ਕੁਛ ਕਹਾਣੀਕਾਰਾਂ ਨੂੰ ਜੇ ਮੈਂ ਵਿਖਾਈ ਨਾ, ਆਖਣ ਲੱਗੇ ਯਾਰ ਇਹ ਨਾਵਲ ਵੀ ਬਣ ਸਕਦਾ,
ਹਾਂਜੀ। ਅੱਛਾ।
ਅਤੇ ਪੂਰੀ ਗੱਲ ਜੇ ਕੀਤੀ ਜਾ ਸਕਦੀ ਹੈ।
ਹੂੰ ਹੂੰ ਹੂੰ
ਅਤੇ ਉਹ ਸੀਗੀ ਵੀ ਸੱਚਿਆਂ ਵਾਂਗੂ। ਫਿਰ ਉਹ ਮੈਂ
ਉਸ ਨੂੰ ਉਸ ਦਾ ਵਿਸਥਾਰ ਕਰ ਰਹੇ ਹੋ।
ਉਸ ਦਾ ਵਿਸਤਾਰ ਕੀਤਾ। ਫਿਰ ਮੈਂ ਜਿਹੜੀਆਂ ਗੱਲਾਂ ਉੱਧਰ ਕਹਿਣੋਂ ਰਹਿ ਗਈਆਂ ਸੀਗੀਆਂ ਉਹ ਫਿਰ ਮੈਂ ਉੱਥੇ ਕਹੀਆਂ।
ਹੂੰ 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 ਉਹ ਹੂੰ
ਉਹ ਮੈਂ ਰੱਖਿਆ ਤਾਂ ਸੀਗਾ ਸੱਤਰ ਅੱਸੀ ਪੇਜ ਦਾ, ਸ਼ਾਇਦ ਸੌ ਕੁ ਪੇਜ ਦਾ ਹੋ ਗਿਆ ਉਹ।
ਉਹ ਜੀ, ਵਧੀਆ ਵਧੀਆ।
ਅਤੇ
ਇੱਕ ਸਮਾਂ ਸੀਗਾ ਵਿਚਾਲੇ ਨਾਵਲੇਟ ਛਪਣੇ ਸ਼ੁਰੂ ਹੋਏ ਸੀ, ਉਹ ਅੱਸੀ ਨੱਬੇ ਪੇਜ ਦੇ। ਜਿਵੇਂ ਅੱਜ ਕੱਲ੍ਹ ਤਾਂ ਲੰਬੀ ਕਹਾਣੀ ਓਡੀ ਵੱਡੀ ਹੋ ਜਾਂਦੀ, ਅੱਜ ਕੱਲ੍ਹ ਨਾਵਲੇਟ ਨਹੀਂ ਕਹਿੰਦੇ ਹੈਗੇ।
ਹਾਂਜੀ
ਜਿਵੇਂ ਹੁਣ ਕੁੱਤੀ ਵਿਹੜਾ ਵਰਗਾ ਵਰਗੀਆਂ ਇੱਕ ਇੱਕ ਕਹਾਣੀ ਤੁਸੀਂ ਦੇਖ ਲਓ ਵੀ ਉਹ ਨਾਵਲ ਨਾਵਲ ਦੇ ਨੇੜੇ ਪਹੁੰਚਣ ਵਾਲਾ ਹੀ ਕੰਮ ਹੈ ਉਹਨਾਂ ਦਾ।
ਹਾਂਜੀ, ਹੈਗੇ ਹੈ, ਹਾਂਜੀ ਹਾਂਜੀ
ਅਤੇ ਅੱਜ ਕੱਲ੍ਹ ਜਿਹੜੀ ਕਹਾਣੀ ਪੰਜਾਬੀ ਦੀ ਕਹਾਣੀ ਆ, ਅੱਠ ਦਸ ਸਫ਼ੇ ਤੋਂ ਸ਼ੁਰੂ ਹੋ ਕੇ ਸੱਠ ਸੱਠ ਸਫ਼ੇ ਤੱਕ ਕਹਾਣੀਆਂ ਜਾਂਦੀਆਂ ਨੇ।
ਅਸੀਂ ਅਸੀਂ ਅਸਲ ਵਿੱਚ ਜਦੋਂ ਕਹਾਣੀਆਂ ਆਪਾਂ ਪੜ੍ਹਦੇ ਹਾਂ ਨਾ, ਅੱਜ ਕੱਲ੍ਹ ਇਉਂ ਵੀ ਹੋ ਗਿਆ ਕਿ ਇੱਕ ਕਹਾਣੀ ਦੇ ਵਿੱਚ ਤੁਸੀਂ ਸਾਰੇ ਦੁਨੀ ਵਿਸ਼ਵ ਨੂੰ ਹੀ ਲੈ ਲੈਂਦੇ।
ਹੂੰ
ਉਸੇ ਸੰਦਰਭ ਦੇ ਵਿੱਚ ਵੀ ਉਸ ਪੱਛਮ ਦੇ ਵਿੱਚ ਕੀ ਹੋ ਰਿਹਾ, ਪੂਰਬ ਦੇ ਵਿੱਚ ਕੀ ਹੋ ਰਿਹਾ ਜਾਂ ਯੂਰਪ ਦੇ ਵਿੱਚ ਕੀ ਹੋ ਰਿਹਾ।
ਹੂੰ
ਇਹ ਚੀਜ਼ਾਂ ਜਿਵੇਂ ਗੁਰਮੀਤ ਦੀਆਂ ਵੀ ਮੈਂ ਕੁਛ ਕਹਾਣੀਆਂ ਪੜ੍ਹੀਆਂ, ਉਹ ਸਾਰੀ ਦੁਨੀਆ ਹੀ ਘੁੰਮ ਆਉਂਦੇ ਆ, ਅਤੇ ਭਾਵੇਂ ਉਹ ਲੰਬੀ ਹੋ ਜਾਂਦੀ ਹੈ, ਚਲੋ ਸ਼ਾਇਦ ਮੇਰਾ ਖਿਆਲ ਆ ਕਈ ਵਾਰ ਉਹਦਾ ਸਵਾਦ ਵੀ ਘੱਟ ਜਾਂਦਾ, ਪਰ ਕਿਉਂਕਿ ਜੇ ਇੱਕ ਥਾਂ ਹੀ ਤੁਸੀਂ ਰਹੋਗੇ ਤਾਂ ਉਹ ਠੀਕ ਰਹੇਗੀ ਗੱਲ।
ਹੂੰ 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 ਘੁੰਮਾਉਂਦੇ ਘੁੰਮਾਉਂਦੇ ਆ। ਹੂੰ ਹੂੰ ਜਾਂ ਫਿਰ ਜੇ ਲੰਬੀ ਵੀ ਆ ਨਾ, ਉਹਦੇ ਵਿੱਚ ਘਟਨਾਵਾਂ ਇੰਨੀਆਂ ਹੋਣੀਆਂ ਚਾਹੀਦੀਆਂ ਨੇ। ਉਹ ਗੁਰਮੀਤ ਕੜਿਆਲ ਵੀਰੇ ਕੋਲ ਇੱਕ ਵਧੀਆ ਗੱਲ ਇਹ ਹੈ ਵੀ ਇੱਕ ਤਾਂ ਉਹਦੇ ਕੋਲ ਸ਼ੈਲੀ ਵਧੀਆ, ਇੱਕ ਉਹਨੂੰ ਗੁੰਦਣੀ ਆਉਂਦੀ ਹੈ ਕਹਾਣੀ।
ਹਾਂਜੀ, ਗੁੰਦਣੀ ਕਹਿਣੀ
ਉਹ ਉਹਦੀ ਕਹਾਣੀ ਮੈਂ ਪਰਸਨਲ ਤੌਰ 'ਤੇ ਉਹਦਾ ਪ੍ਰਸ਼ੰਸਕ ਆ। ਉਹਦੀ ਉਹਦੀ ਕਹਾਣੀ ਦੇ ਨਾਲ ਪਾਠਕ ਤੁਰਦਾ ਔਰ ਫਿਰ ਉਹ ਅਖੀਰ ਦੇ ਉੱਤੇ ਕੋਈ ਨਾ ਕੋਈ ਗੱਲ ਤੁਹਾਡੇ ਝੋਲੀ 'ਚ ਪਾ ਕੇ ਵੀ ਜਾਂਦੀ ਹੈ।
ਤੁਰਦਾ
ਬਾਕੀ ਮੈਂ ਮੈਂ ਤਾਂ ਇਹ ਕਹਿਣਾ ਹੁੰਦਾ ਵੀ ਉਹ ਜਿੰਨਾ ਵਧੀਆ ਇਨਸਾਨ ਆ, ਉਨਾ ਵਧੀਆ ਹੀ ਲੇਖਕ ਆ।
ਨਹੀਂ, ਬਹੁਤ ਵਧੀਆ ਬੰਦਾ, ਬਹੁਤ ਸੋਹਣਾ ਲਿਖ ਰਿਹਾ, ਬੜੀ ਔਰ ਬਹੁਤ ਮਿਹਨਤ ਨਾਲ ਲਿਖ ਰਿਹਾ।
ਅਤੇ ਮੈਨੂੰ ਵੀ ਉਹਦੇ ਨਾਲ ਬਹੁਤ ਮਿਹਨਤ ਨਾਲ ਲਿਖਦਾ ਅਤੇ ਉਹਦੀ ਸਾਡੀਆਂ ਤਾਂ ਦੁਆਵਾਂ ਹੀ ਨੇ ਉਹਨਾਂ ਲਈ, ਲੇਖਕਾਂ ਲਈ। ਅਤੇ ਤੁਸੀਂ ਹੁਣ ਜਿਹੜਾ ਨਾਵਲ ਤੁਹਾਡਾ ਆਲਮੋਸਟ ਕੰਪਲੀਟ ਆ, ਉਹਦੇ ਉਹ ਛਪਣ ਦੇ ਨੇੜੇ ਪਹੁੰਚਿਆ ਹੋਇਆ।
ਹਾਂਜੀ ਹਾਂਜੀ,
ਇਹ ਸਾਰੇ ਕਾਸੇ ਤੋਂ ਹੁਣ ਤੁਸੀਂ ਅੱਗੇ ਅੱਜ ਕੱਲ੍ਹ ਕੈਨੇਡਾ ਆਏ ਹੋਏ ਹੋ ਅਤੇ ਦਰਸ਼ਨ ਸਿੰਘ ਦੋਸਾਂਝ ਹੋਰਾਂ ਨੂੰ ਕੈਨੇਡਾ ਦੇ ਵਿੱਚੋਂ ਵੀ ਕੋਈ ਕਹਾਣੀਆਂ ਜਾਂ ਕਵਿਤਾਵਾਂ ਲੈ ਕੇ ਜਾਣਗੇ ਕੋਲੇ ਆਪਣੇ ਪੱਲੇ 'ਚ ਪਾ ਕੇ?
ਹਾਂ ਹੋਏਗਾ। ਇਹ ਜਿਹੜਾ ਨਾਵਲ ਆ, ਨਾਵਲ ਵੀ ਮੈਂ ਇੱਥੇ ਆ ਕੇ ਸ਼ੁਰੂ ਕੀਤਾ ਸੀਗਾ।
ਅੱਛਾ ਅੱਛਾ।
ਉੱਥੇ ਥੋੜ੍ਹਾ ਇਸ ਤੋਂ ਪਹਿਲਾਂ ਇਹ ਹੋਇਆ, ਜ਼ਿੰਦਗੀ ਵੀ ਇਸ ਤਰ੍ਹਾਂ ਦੀ ਸੀਗੀ, ਬਹੁਤਾ ਟਾਈਮ ਲਿਖਣ ਨੂੰ ਨਹੀਂ ਮਿਲਿਆ ਗਾ, ਕਿਉਂਕਿ ਕਬੀਲਦਾਰੀਆਂ ਦੇ ਕੰਮ ਆ ਜਿਹੜੇ ਉਹ ਬੱਚੇ ਪੜ੍ਹਾਉਣੇ ਐਰਾ ਵਗੈਰਾ, ਬਹੁਤ ਸਿਸਟਮ ਹੁੰਦਾ, ਅਤੇ ਜਾਣੀ ਖੁੱਲ੍ਹ ਕੇ ਟਾਈਮ ਇੱਥੇ ਮਿਲਿਆ ਮੈਨੂੰ।
ਹਾਂ ਹਾਂ ਕੰਮ ਕੰਮਾਂ ਦੇ, ਹਾਂ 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 ਬਿਲਕੁਲ ਉਹ ਹਾਂ
ਨਾਵਲ ਮੈਂ ਇੱਥੇ ਸ਼ੁਰੂ ਕੀਤਾ ਸੀਗਾ, ਉਹ ਡੇਢ ਕੁ ਮਹੀਨੇ ਤੇ ਦੋ ਮਹੀਨਿਆਂ 'ਚ ਮੈਂ ਖਤਮ ਕਰ ਦਿੱਤਾ ਸੀ।
ਇੱਥੇ ਕੰਪਲੀਟ ਹੈ। ਸੋ ਆਉਣ ਵਾਲੇ ਸਮੇਂ 'ਚ ਅਸੀਂ ਤੁਹਾਡੇ ਕੋਲੋਂ ਆਸ ਰੱਖ ਸਕਦੇ ਹਾਂ ਕਿ ਹੋਰ ਵੀ ਇਸ ਤਰ੍ਹਾਂ ਦੀਆਂ ਵਧੀਆ ਰਚਨਾਵਾਂ ਸਾਡੇ ਕੋਲ ਆਉਣਗੀਆਂ।
ਜਿਵੇਂ ਕਹਿੰਦੇ ਹੁੰਦੇ ਪਿਛਲੇ ਹੋ ਗਏ, ਇਹ ਵੀ ਹੋ ਸਕਦੇ, ਹੋਰ ਵੀ ਹੋ ਸਕਦੇ।
ਹੋ ਸਕਦੇ ਹੈ। ਦਰਸ਼ਨ ਸਿੰਘ ਦੋਸਾਂਝ ਜੀ, ਤੁਸੀਂ ਅੱਜ ਸਟੂਡੀਓ ਦੇ ਵਿੱਚ ਆਏ, ਬੜੀਆਂ ਖੂਬਸੂਰਤ ਗੱਲਾਂ ਕੀਤੀਆਂ, ਸਾਡੇ ਨਾਲ ਗੀਤ ਵੀ ਸਾਂਝਾ ਕੀਤਾ। ਤੁਹਾਡਾ ਆਉਣ ਲਈ ਬਹੁਤ ਬਹੁਤ ਧੰਨਵਾਦ ਔਰ ਆਉਣ ਵਾਲੇ ਸਮੇਂ ਲਈ ਤੁਹਾਡੀ ਕਲਮ ਲਈ ਸਾਡੀਆਂ ਸ਼ੁਭ ਇੱਛਾਵਾਂ।
ਬਹੁਤ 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 ਮਿਹਰਬਾਨੀ।
ਅੱਜ ਪ੍ਰੋਗਰਾਮ ਨੂੰ ਇੱਥੇ ਹੀ ਸੰਪੂਰਨ ਕਰਦੇ ਹਾਂ। ਖੁਸ਼ ਰਹੋ, ਤੰਦਰੁਸਤ ਰਹੋ, ਸਾਡੀਆਂ ਦੁਆਵਾਂ।